ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੂਬੀ ਧੀਮਾਨ ਹੈ।
ਹਾਂਜੀ।
ਮੈਂ ਰੋਟਰੀ ਕਲਾਸਿਕ ਚੰਡੀਗੜ੍ਹ ਤੋਂ ਆਈ ਹੈਗੀ ਹਾਂ। ਅੱਜ Shemrock ਸਕੂਲ ਦੇ ਅੰਦਰ ਬਲੱਡ ਕੈਂਪ ਲੱਗਿਆ ਹੋਇਆ ਹੈ, ਜਿਸ ਨੂੰ ਰੋਟਰੀ ਕਲਾਸਿਕ ਚੰਡੀਗੜ੍ਹ ਨੇ ਆਰਗੇਨਾਈਜ਼ ਕੀਤਾ ਹੈ ਤੇ Indus Hospital ਬਲੱਡ ਬੈਂਕ ਇੱਥੇ ਅਵੇਲੇਬਲ ਹੈਗਾ ਤੇ ਬਹੁਤ ਅੱਛਾ ਰਿਸਪਾਂਸ ਹੈਗਾ ਔਰ ਰਨਿੰਗ 'ਚ ਹੈਗਾ। ਸਾਢੇ ਅੱਠ ਵਜੇ ਤੋਂ ਇਹ ਸ਼ੁਰੂ ਹੋ ਚੁੱਕਿਆ ਹੈ ਤੇ ਇਸ ਵਕਤ ਟਾਈਮ ਹੋ ਚੁੱਕਿਆ ਹੈ ਬਾਰਾਂ ਵਜਣ ਵਾਲੇ ਵੀਹ ਮਿੰਟ ਹੈ ਤੇ ਬਹੁਤ ਅੱਛਾ ਰਿਸਪਾਂਸ ਹੈ।
ਕਿੰਨੇ ਕੁ ਡੋਨਰ ਆ ਚੁੱਕੇ ਹੁਣ ਤੱਕ?
ਸਾਡੇ ਕੋਲ ਅ, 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 ਤੁਸੀਂ ਤੀਹ ਤੀਹ ਪਲੱਸ ਹੋ ਚੁੱਕੇ ਹੈ ਇਸ ਵਕਤ।
ਠੀਕ ਹੈ ਜੀ।
ਨੰਬਰ ਆਫ ਕਾਊਂਟਿੰਗ ਤੀਹ ਪਲੱਸ।
ਕਿਉਂਕਿ ਮੈਮ, ਇੱਕ ਬਲੱਡ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਲੈਬ ਵਿੱਚ ਨਹੀਂ ਬਣ ਸਕਦੀ।
ਜੀ ਬਿਲਕੁਲ।
ਇਨਸਾਨ ਹੀ ਦੂਸਰੇ ਦੀ ਜ਼ਿੰਦਗੀ ਬਚਾ ਸਕਦਾ।
ਬਿਲਕੁਲ।
ਉਸ ਨੂੰ ਲੈ ਕੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਹੁਤ ਅੱਛਾ ਕੰਮ ਹੈਗਾ ਇਹ, ਕਿਉਂਕਿ ਬਲੱਡ ਡੋਨੇਟ ਕਰਨਾ ਕਿਸੇ ਦੀ ਜਾਨ ਬਚਾਉਣਾ ਵੀ ਹੋ ਸਕਦਾ ਹੈ, ਕਿਉਂਕਿ ਜਦ ਇੱਕ ਯੂਨਿਟ ਇਕੱਠਾ ਹੁੰਦਾ ਹੈਗਾ, ਕਿਤੇ ਲੋੜ ਪੈਂਦੀ ਹੈਗੀ ਹੈ। ਹੁਣ ਲਾਸਟ ਲਾਸਟ ਮੰਥ ਦੇ ਅੰਦਰ ਮੇਰੇ ਕੋਲ ਮਨੀ ਮਾਜਰਾ ਤੋਂ ਇੱਕ ਮਲਿਕਾ ਹੈਗੇ ਹੈ, ਉਹਨਾਂ ਦੇ ਕੋਲ ਅਸੀਂ ਗਏ ਸੀਗੇ। ਉਹਨਾਂ ਦੇ ਹਸਬੈਂਡ ਨੂੰ ਰੋਟਰੀ ਕਲਾਸਿਕ ਚੰਡੀਗੜ੍ਹ ਤੋਂ ਅਵੇਲੇਬਲ ਕਰਾਇਆ ਗਿਆ ਸੀ। ਏ ਪਲੱਸ ਪੋਜ਼ੀਟਿਵ ਜਿਹੜਾ ਬਲੱਡ ਗਰੁੱਪ ਹੁੰਦਾ ਹੈ, ਉਹਦੇ ਹਸਬੈਂਡ ਨੂੰ ਜ਼ਰੂਰਤ ਸੀਗੀ ਤੇ ਉਹ ਬਹੁਤ ਖੁਸ਼ ਹੋਏ ਕਿ ਰੋਟਰੀ ਨੇ ਉਹਨਾਂ ਦੀ ਹੈਲਪ ਕੀਤੀ। ਤੇ ਹੋਰ ਵੀ ਬਹੁਤ ਸਾਰੀ ਆਰਗੇਨਾਈਜੇਸ਼ਨ ਹੈਗੀਆਂ ਜਿਹੜੀਆਂ ਇੱਦਾਂ ਬਲੱਡ ਕੈਂਪ ਨੂੰ ਆਰਗੇਨਾਈਜ਼ ਕਰਦੀਆਂ ਹੈਗੀਆਂ ਤੇ ਬਹੁਤ ਅੱਛਾ ਕੰਮ ਹੈਗਾ। ਔਰ ਬਲੱਡ ਜੋ ਹੈਗਾ ਕੁਦਰਤੀ ਹੈਗਾ ਤੇ ਅੱਜ ਜੇ ਕੋਈ ਦੇ ਕੇ ਵੀ ਜਾ ਰਿਹਾ ਤਾਂ ਵੀ ਅ, ਉਹਦਾ ਯੂਨਿਟ ਜੋ ਹੈ ਵੇਸਟ ਨਹੀਂ ਜਾਂਦਾ ਔਰ ਉਹਨੂੰ ਜਲਦੀ ਤੋਂ ਜਲਦੀ ਪ੍ਰੋਵਾਈਡ ਵੀ ਕੀਤਾ ਜਾਂਦਾ ਹੈ ਫਿਰ ਰਿਫਰੈਸ਼ਮੈਂਟ ਦੇ ਥਰੂ, ਤਾਂ ਕਿ ਉਹ ਜਲਦੀ ਦੁਬਾਰਾ ਬਣ ਸਕੇ।
Thank you sir. ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਨੁਜ ਹੈ। ਮੈਂ Indus ਇੰਟਰਨੈਸ਼ਨਲ Hospital Derabassi ਦੇ ਵਿੱਚ ਟੈਕਨੀਕਲ ਸੁਪਰਵਾਈਜ਼ਰ ਦੀ ਪੋਸਟ ਤੇ ਹੈਗਾ ਹਾਂ।
ਤੇ ਸਰ, ਜਿਹੜਾ ਬਲੱਡ ਆ ਹਨਾ, ਬਲੱਡ ਜਿਵੇਂ ਕੋਈ ਬੰਦਾ ਡ- ਅਹ ਦਾਨ ਕਰਦਾ, ਉਸ ਤੋਂ ਬਾਅਦ ਇਹਦੀ ਕਿੰਨੀ ਕਿਸਮਾਂ ਵਾ, ਹੋਲ ਬਲੱਡ, ਆਰਬੀਸੀ ਜਾਂ ਪਲੇਟਲੈਟਸ ਵਗੈਰਾ? ਤੁਸੀਂ ਚਾਨਣਾ ਪਾਓ ਇਹਦੇ ਬਾਰੇ।
ਜੀ ਸਰ। ਸਰ, ਜਦੋਂ ਆਪਾਂ ਬਲੱਡ ਕਲੈਕਟ ਕਰਦੇ ਹਾਂ ਡੋਨਰ ਦੇ ਥਰੂ, ਉਹ ਹੋਲ ਬਲੱਡ ਕਲੈਕਟ ਹੁੰਦਾ ਹੈ। ਫਿਰ ਅੱਗੇ ਜਾ ਕੇ ਉਹ ਸੈਪਰੇਟ ਕੀਤਾ ਜਾਂਦਾ ਹੈ, ਜਿਹਦੇ ਵਿੱਚ P R B C, packed red blood cells, F F P plasma ਹੋ ਗਿਆ, ਆਰਡੀਪੀ ਪਲੇਟਲੈਟਸ ਹੋ ਗਏ, ਤੇ ਐਜ਼ ਪਰ ਦਾ ਰਿਕੁਆਇਰਮੈਂਟ ਆਪਾਂ ਪੇਸ਼ੈਂਟ ਨੂੰ ਦਿੰਦੇ ਹਾਂ। ਹੋਲ ਬਲੱਡ ਵੀ ਕਈ ਕੇਸਿਸ ਦੇ ਵਿੱਚ ਦਿੱਤਾ ਜਾਂਦਾ ਹੈ, but most of the time hospitals ਜਿਹੜੇ ਹੈ ਉਹ ਸਾਰੇ ਕੰਪੋਨੈਂਟ ਨੂੰ ਸੈਪਰੇਟ ਕਰ ਲੈਂਦੇ ਆ ਤੇ ਬੇਸ ਰਿਕੁਆਇਰਡ ਦੇ ਅਕੋਰਡਿੰਗ ਹੀ ਆਪਾਂ ਪੇਸ਼ੈਂਟ ਨੂੰ ਦਿੰਦੇ ਹਾਂ, ਜਿਹਦੇ ਨਾਲ ਉਹਨੂੰ ਜਿਹੜੀ ਚੀਜ਼ ਦੀ ਲੋੜ ਹੈ ਉਹੀ ਮਿਲਦੀ ਹੈ। ਅਨਨੈਸੈਸਰੀਲੀ ਹਾਰਟ ਤੇ ਲੋਡ ਨਹੀਂ ਪੈਂਦਾ।
ਸਰ, ਕੀ ਨਾਮ ਹੈ ਤੁਹਾਡਾ?
ਮੈਂ ਡਾਕਟਰ ਰਾਜਨਦੀਪ ਸਿੰਘ ਸੇਠੀ, ਮੈਂ ਇੱਕ ਕੈਂਸਰ ਸਰਜਨ ਹਾਂ ਤੇ Indus Hospital ਵਿਖੇ ਤੇ ਰੋਟਰੀ ਕਲਾਸਿਕ ਚੰਡੀਗੜ੍ਹ ਵਾਈਸ ਪ੍ਰੈਜ਼ੀਡੈਂਟ ਹੈ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਇਹ ਇਹ ਤਿਉਹਾਰ ਦੇ ਮੱਦੇਨਜ਼ਰ ਤੁਸੀਂ ਪਵਿੱਤਰ ਦਿਨਾਂ ਦੇ ਵਿੱਚ ਤੁਸੀਂ ਇਹ ਕੈਂਪ ਲਗਾਇਆ, ਕੀ ਸੁਨੇਹਾ?
ਦੇਖੋ, ਬਲੱਡ ਡੋਨੇਸ਼ਨ ਜਿਹੜੀ ਹੈਗੀ ਆ ਬਹੁਤ ਹੀ ਇੱਕ ਮਹੱਤਵਪੂਰਨ ਕੈਂਪ ਹੈ, ਕਿਉਂਕਿ ਸਾਨੂੰ ਪਤਾ ਹੈ ਕਿ ਬਲੱਡ ਦੀ ਰਿਪਲੇਸਮੈਂਟ ਬਲੱਡ ਦੇ ਨਾਲ ਹੀ ਹੈ ਔਰ ਬਲੱਡ ਅਸੀਂ ਕਿਤੇ ਵੀ ਜਾ ਕੇ ਖਰੀਦ ਨਹੀਂ ਸਕਦੇ, ਇਹ ਸਾਨੂੰ ਕਿਸੇ ਡੋਨਰ ਤੋਂ ਹੀ ਲੈਣਾ ਪੈਂਦਾ ਹੈ। ਤੇ ਜਿਵੇਂ ਕਿਹਾ ਜਾਂਦਾ ਕਿ ਬਲੱਡ ਦਾਨ ਮਹਾਦਾਨ, ਤੇ ਇਸੇ ਨੂੰ ਅਸੀਂ ਸੰਦੇਸ਼ ਨੂੰ ਅੱਗੇ ਚੱਲ ਕੇ ਇਹ ਉਪਰਾਲਾ ਅੱਜ ਕੀਤਾ ਹੈ Shemrock ਸਕੂਲ ਦੇ ਵਿਖੇ।
ਤੇ ਦੂਜੀ ਚੀਜ਼ ਇਹ ਹੈ ਕਿ ਬਲੱਡ ਦਾ ਕੋਈ ਮਜ਼ਹਬ ਵੀ ਨਹੀਂ ਹੁੰਦਾ। ਜਿਵੇਂ ਕਿ ਸਾਨੂੰ ਸੰਦੇਸ਼ ਹੈ ਸਾਡੇ ਗੁਰਾਂ ਵੱਲੋਂ, "ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ"। ਸੋ ਬਲੱਡ ਦੇ ਵਿੱਚ ਕੋਈ ਵਿਤਕਰਾ ਨਹੀਂ ਹੈਗਾ। ਬਲੱਡ ਇੱਕ ਜਾਨ ਬਚਾਉਣ ਵਾਲੀ ਚੀਜ਼ ਹੈ। ਜਦੋਂ ਸਾਨੂੰ ਬਲੱਡ ਚਾਹੀਦਾ ਹੁੰਦਾ, ਅਸੀਂ ਕਦੀ ਇਹ ਨਹੀਂ ਪੁੱਛਦੇ ਕਿ ਇਹ ਬਲੱਡ ਕਿੱਥੋਂ ਆਇਆ। ਅਸੀਂ ਸਿਰਫ ਇਹ ਦੇਖਦੇ ਹਾਂ ਬਲੱਡ ਦਾ ਗਰੁੱਪ ਕੀ ਹੈ, ਅਵੇਲੇਬਲ ਹੈ ਕਿ ਨਹੀਂ ਹੈ, ਤੇ ਅਸੀਂ ਬਲੱਡ ਜਿਹੜਾ ਪੇਸ਼ੈਂਟ ਨੂੰ ਦਿੱਤਾ ਜਾਂਦਾ, ਉਹਦੀ ਜਾਨ ਬਚਾਈ ਜਾਂਦੀ।
ਡਾਕਟਰ ਸਾਹਿਬ, ਇੱਕ ਅਹਿਮ ਕੁਐਸਚਨ ਆ ਕਿ ਚਲੋ ਐਕਸੀਡੈਂਟ ਵਗੈਰਾ ਹੋ ਗਿਆ ਜਾਂ ਸਰਜਰੀ ਵਗੈਰਾ 'ਚ ਬਲੱਡ ਦੀ ਲੋੜ ਪੈਂਦੀ ਹੈ ਕੋਈ, ਕਿਉਂਕਿ ਥੈਲੇਸੀਮੀਆ ਕੋਈ ਬੱਚੇ ਕੋਈ ਇਸ ਤਰ੍ਹਾਂ ਦੇ ਕੈਂਸਰ ਦੇ ਨਾਲ ਪੀੜਤ ਆ ਜਿਨ੍ਹਾਂ ਨੂੰ ਹਰ ਮੰਥ ਬਲੱਡ ਚੜਾਉਣਾ ਪੈਂਦਾ, ਉਸ ਨੂੰ ਲੈ ਕੇ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਬਿਲਕੁਲ ਜੀ। ਸੋ ਥੈਲੇਸੀਮੀਆ ਜੋ ਤੁਸੀਂ ਸਵਾਲ ਉਠਾਇਆ, ਇਹ ਬਹੁਤ ਹੀ ਜਾਇਜ਼ ਸਵਾਲ ਹੈ। ਥੈਲੇਸੀਮੀਆ ਦੇ ਬੱਚਿਆਂ ਲਈ ਜੋ ਮੇਨ ਟ੍ਰੀਟਮੈਂਟ ਉਹ ਬਲੱਡ ਰਿਪਲੇਸਮੈਂਟ ਹੀ ਹੈ। ਕਈਆਂ ਨੂੰ ਹਰ ਮਹੀਨੇ ਇੱਕ ਵਾਰ, ਕਈਆਂ ਨੂੰ ਮਹੀਨੇ 'ਚ ਦੋ ਵਾਰ ਬਲੱਡ ਚੜ੍ਹਦਾ ਹੈ ਤੇ ਉਹਨਾਂ ਲਈ ਜੋ ਹੈ ਬਲੱਡ ਦੀ ਸ਼ਾਰਟੇਜ ਹਮੇਸ਼ਾ ਹੀ ਰਹਿੰਦੀ ਹੈ। ਇਸੇ ਕਰਕੇ ਅਸੀਂ ਸਾਰਿਆਂ ਨੂੰ ਮੋਟੀਵੇਟ ਕਰਦੇ ਹਾਂ ਕਿ ਬਲੱਡ ਡੋਨੇਸ਼ਨ ਐਕਸੀਡੈਂਟ ਵਿਕਟਮਸ ਲਈ ਤਾਂ ਚਾਹੀਦਾ ਹੀ ਹੈ, ਐਮਰਜੈਂਸੀ ਲਈ ਵੀ ਚਾਹੀਦਾ ਹੈ, ਪਰ ਥੈਲੇਸੀਮੀਆ ਵਾਲੇ ਪੇਸ਼ੈਂਟਸ ਲਈ ਤਾਂ ਰੈਗੂਲੈਰਿਟੀ ਤੇ ਸਾਨੂੰ ਲੋੜ ਪੈਂਦੀ ਹੈ। ਛੋਟੇ ਛੋਟੇ ਬੱਚੇ ਹੈ ਜਿਨ੍ਹਾਂ ਦਾ ਇਲਾਜ ਹੀ ਸਿਰਫ ਬਲੱਡ ਰਿਪਲੇਸਮੈਂਟ ਹੈ। ਤੁਸੀਂ ਸਾਰੇ ਬਲੱਡ ਡੋਨੇਸ਼ਨ ਨੂੰ ਹੋਰ ਪ੍ਰਮੋਟ ਕਰੋ, ਸਭ ਨੂੰ ਮੋਟੀਵੇਟ ਕਰੋ। ਕੋਈ ਕਮਜ਼ੋਰੀ ਬਲੱਡ ਡੋਨੇਸ਼ਨ ਦੇ ਨਾਲ ਕਦੀ ਵੀ ਨਹੀਂ ਹੁੰਦੀ ਤੇ ਆ ਕੇ ਆਪਣਾ ਜੋ ਹੈ ਇੱਕ ਡੋਨੇਸ਼ਨ ਜਿਹੜੀ ਹੈ, ਜਿਵੇਂ ਅਸੀਂ ਦਸਵੰਧ ਕੱਢਦੇ ਹਾਂ, ਇਸ ਤਰ੍ਹਾਂ ਹੀ ਅਸੀਂ ਇੱਕ ਬਲੱਡ ਡੋਨੇਸ਼ਨ ਨੂੰ ਵੀ ਦਸਵੰਧ ਸਮਝ ਕੇ ਲੋਕਾਂ ਦੀ ਹੈਲਪ ਕਰੀਏ।
ਡਾਕਟਰ ਸਾਹਿਬ, ਜਿਵੇਂ ਲੋਕ ਸੋਚਦੇ ਆ ਕਿ ਬਲੱਡ ਦੇ ਦਾਂਗੇ ਕਮਜ਼ੋਰ ਹੋ ਜਾਂਗੇ, ਕਿੰਨੀ ਦੇਰ ਚ ਰਿਕਵਰ ਹੋ ਜਾਂਦਾ ਬਲੱਡ ਦਿੱਤਾ?
ਨਹੀਂ, ਦੇਖੋ, ਬਲੱਡ ਦੇਣ ਨਾਲ ਕੋਈ ਕਮਜ਼ੋਰੀ ਨਹੀਂ ਆਉਂਦੀ। ਜਿੰਨਾ ਕੁ ਬਲੱਡ ਅਸੀਂ ਲਿੱਤਾ ਜਾਂਦਾ, ਉਹ ਮੈਡੀਕਲੀ ਸਾਰਾ ਪ੍ਰੂਵਨ ਹੈ। ਸਾਡੀ ਬਾਡੀ ਉਸ ਨੂੰ ਨਾਲ ਦੀ ਨਾਲ ਹੀ ਐਡਜਸਟਮੈਂਟ ਜਿਹੜੀ ਹੈ ਕਰ ਲੈਂਦੀ ਹੈ। ਕਿਸੇ ਨੂੰ ਕੋਈ ਕਮਜ਼ੋਰੀ ਨਹੀਂ ਆਉਂਦੀ। ਜੇਕਰ ਕੋਈ ਦਿੱਕਤ ਕਿਸੇ ਨੂੰ ਘਬਰਾਹਟ ਕਰਕੇ ਆਉਂਦੀ ਵੀ ਹੈ ਤਾਂ ਸਾਡੀ ਮੈਡੀਕਲ ਟੀਮ ਇੱਥੇ ਅਵੇਲੇਬਲ ਰਹਿੰਦੀ ਹੈ, ਅਸੀਂ ਤੁਰੰਤ ਉਹਨਾਂ ਨੂੰ ਮੈਨੇਜ ਕਰ ਲੈਂਦੇ ਹਾਂ।